ਆ ਵੇਖੋ ਪਤੰਦਰਾਂ ਦੇ ਵੱਲੋਂ ਕਿੱਥੇ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਛਾਪਾ ਵੱਜਿਆ ਤਾਂ ਉਧਰ ਵੇਖੋ ਕਿਹੜੀ ਥਾਂ ਤੋਂ ਸ਼ਰਾਬ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਡਰਾਈ ਸਟੇਟ ਦੇ ਉੱਤੇ ਬਵਾਲ ਹੈ, ਟਾਇਲਟ ਸੀਟ ਦੇ ਨੀਚੇ ਸ਼ਰਾਬ ਲੁਕੋ ਕੇ ਰੱਖੀ ਜਾਂਦੀ ਹੈ। ਹਾਲਾਂਕਿ ਦੱਸ ਦਈਏ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਜਦ ਛਾਪਾ ਮਾਰਿਆ, ਇੱਕ ਘਰ ਦੇ ਵਿੱਚ ਰੇਡ ਕੀਤੀ ਹੈ, ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਇੱਕ ਟਾਇਲਟ ਸੀਟ ਦੇ ਹੇਠਾਂ ਵੀ ਕੋਈ ਸ਼ਰਾਬ ਲੁਕੋ ਕੇ ਰੱਖ ਸਕਦਾ ਹੈ। ਜਿਹੜੀ ਹਿੰਦੀ ਟਾਇਲਟ ਸੀਟ ਹੁੰਦੀ ਹੈ, ਉਸ ਦੇ ਹੇਠਾਂ ਇਹ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਪੁਲਿਸ ਨੇ ਛਾਪਾ ਮਾਰਿਆ, ਐਕਸਾਈਜ਼ ਵਿਭਾਗ ਮੌਕੇ ਤੇ ਪਹੁੰਚਿਆ, ਤਾਂ ਵੇਖੋ ਕਿਵੇਂ ਟਾਇਲਟ ਸੀਟ ਦੇ ਹੇਠੋਂ ਇਹ ਸ਼ਰਾਬ ਕੱਢੀ ਗਈ ਹੈ। ਦਰਅਸਲ ਇੱਥੇ ਪੁਲਿਸ ਨੇ ਟਾਇਲਟ ਸੀਟ ਦੇ ਹੇਠਾਂ ਸ਼ਰਾਬ ਦੀਆਂ ਬੋਤਲਾਂ ਜੋ ਕਿ ਲੁਕੋ ਕੇ ਰੱਖੀਆਂ ਗਈਆਂ ਸਨ, ਇੱਕ ਇੱਕ ਕਰਕੇ ਬਾਹਰ ਕੱਢੀਆਂ ਨੇ। ਤੇ ਇਸ ਪਤੰਦਰ ਦਾ ਜੁਗਾੜ ਸੋਚ ਕੇ ਤਾਂ ਤੁਹਾਡਾ ਵੀ ਦਿਮਾਗ ਹਿਲ ਜਾਣਾ ਹੈ ਕਿ ਆਖਰ ਇਹ ਕਿਵੇਂ ਸੋਚਿਆ ਹੋਣਾ ਹੈ ਕਿ ਇੱਕ ਟਾਇਲਟ ਸੀਟ ਦੇ ਨੀਚੇ ਸ਼ਰਾਬ ਰੱਖੀ ਜਾਵੇ ਤਾਂ ਜੋ ਪੁਲਿਸ ਦੀ ਨਜ਼ਰ ਤੋਂ ਬਚ ਸਕੇ। ਹਾਲਾਂਕਿ ਗੁਜਰਾਤ ਡਰਾਈ ਸਟੇਟ ਨੂੰ ਲੈ ਕੇ ਕਾਫੀ ਬਵਾਲ ਹੈ ਤੇ ਹੁਣ ਪੁਲਿਸ ਤੇ ਐਕਸਾਈਜ਼ ਵਿਭਾਗ ਐਕਸ਼ਨ। ਆ ਵੇਖੋ ਪਤੰਦਰਾਂ ਦੇ ਵੱਲੋਂ ਕਿੱਥੇ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਛਾਪਾ ਵੱਜਿਆ ਤਾਂ ਉਧਰ ਵੇਖੋ ਕਿਹੜੀ ਥਾਂ ਤੋਂ ਸ਼ਰਾਬ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਡਰਾਈ ਸਟੇਟ ਦੇ ਉੱਤੇ ਬਵਾਲ ਹੈ, ਟਾਇਲਟ ਸੀਟ ਦੇ ਨੀਚੇ ਸ਼ਰਾਬ ਲੁਕੋ ਕੇ ਰੱਖੀ ਜਾਂਦੀ ਹੈ। ਹਾਲਾਂਕਿ ਦੱਸ ਦਈਏ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਜਦ ਛਾਪਾ ਮਾਰਿਆ, ਇੱਕ ਘਰ ਦੇ ਵਿੱਚ ਰੇਡ ਕੀਤੀ ਹੈ, ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਇੱਕ ਟਾਇਲਟ ਸੀਟ ਦੇ ਹੇਠਾਂ ਵੀ ਕੋਈ ਸ਼ਰਾਬ ਲੁਕੋ ਕੇ ਰੱਖ ਸਕਦਾ ਹੈ। ਜਿਹੜੀ ਹਿੰਦੀ ਟਾਇਲਟ ਸੀਟ ਹੁੰਦੀ ਹੈ, ਉਸ ਦੇ ਹੇਠਾਂ ਇਹ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਪੁਲਿਸ ਨੇ ਛਾਪਾ ਮਾਰਿਆ, ਐਕਸਾਈਜ਼ ਵਿਭਾਗ ਮੌਕੇ ਤੇ ਪਹੁੰਚਿਆ, ਤਾਂ ਵੇਖੋ ਕਿਵੇਂ ਟਾਇਲਟ ਸੀਟ ਦੇ ਹੇਠੋਂ ਇਹ ਸ਼ਰਾਬ ਕੱਢੀ ਗਈ ਹੈ। ਦਰਅਸਲ ਇੱਥੇ ਪੁਲਿਸ ਨੇ ਟਾਇਲਟ ਸੀਟ ਦੇ ਹੇਠਾਂ ਸ਼ਰਾਬ ਦੀਆਂ ਬੋਤਲਾਂ ਜੋ ਕਿ ਲੁਕੋ ਕੇ ਰੱਖੀਆਂ ਗਈਆਂ ਸਨ, ਇੱਕ ਇੱਕ ਕਰਕੇ ਬਾਹਰ ਕੱਢੀਆਂ ਨੇ। ਤੇ ਇਸ ਪਤੰਦਰ ਦਾ ਜੁਗਾੜ ਸੋਚ ਕੇ ਤਾਂ ਤੁਹਾਡਾ ਵੀ ਦਿਮਾਗ ਹਿਲ ਜਾਣਾ ਹੈ ਕਿ ਆਖਰ ਇਹ ਕਿਵੇਂ ਸੋਚਿਆ ਹੋਣਾ ਹੈ ਕਿ ਇੱਕ ਟਾਇਲਟ ਸੀਟ ਦੇ ਨੀਚੇ ਸ਼ਰਾਬ ਰੱਖੀ ਜਾਵੇ ਤਾਂ ਜੋ ਪੁਲਿਸ ਦੀ ਨਜ਼ਰ ਤੋਂ ਬਚ ਸਕੇ। ਹਾਲਾਂਕਿ ਗੁਜਰਾਤ ਡਰਾਈ ਸਟੇਟ ਨੂੰ ਲੈ ਕੇ ਕਾਫੀ ਬਵਾਲ ਹੈ ਤੇ ਹੁਣ ਪੁਲਿਸ। ਆ ਵੇਖੋ ਪਤੰਦਰਾਂ ਦੇ ਵੱਲੋਂ ਕਿੱਥੇ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਛਾਪਾ ਵੱਜਿਆ ਤਾਂ ਉਧਰ ਵੇਖੋ ਕਿਹੜੀ ਥਾਂ ਤੋਂ ਸ਼ਰਾਬ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਡਰਾਈ ਸਟੇਟ ਦੇ ਉੱਤੇ ਬਵਾਲ ਹੈ, ਟਾਇਲਟ ਸੀਟ ਦੇ ਨੀਚੇ ਸ਼ਰਾਬ ਲੁਕੋ ਕੇ ਰੱਖੀ ਜਾਂਦੀ ਹੈ। ਹਾਲਾਂਕਿ ਦੱਸ ਦਈਏ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਜਦ ਛਾਪਾ ਮਾਰਿਆ, ਇੱਕ ਘਰ ਦੇ ਵਿੱਚ ਰੇਡ ਕੀਤੀ ਹੈ, ਤਾਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਇੱਕ ਟਾਇਲਟ ਸੀਟ ਦੇ ਹੇਠਾਂ ਵੀ ਕੋਈ ਸ਼ਰਾਬ ਲੁਕੋ ਕੇ ਰੱਖ ਸਕਦਾ ਹੈ। ਜਿਹੜੀ ਹਿੰਦੀ ਟਾਇਲਟ ਸੀਟ ਹੁੰਦੀ ਹੈ, ਉਸ ਦੇ ਹੇਠਾਂ ਇਹ ਸ਼ਰਾਬ ਲੁਕੋ ਕੇ ਰੱਖੀ ਗਈ ਸੀ। ਹਾਲਾਂਕਿ ਜਦ ਪੁਲਿਸ ਨੇ ਛਾਪਾ ਮਾਰਿਆ, ਐਕਸਾਈਜ਼ ਵਿਭਾਗ ਮੌਕੇ ਤੇ ਪਹੁੰਚਿਆ, ਤਾਂ ਵੇਖੋ ਕਿਵੇਂ ਟਾਇਲਟ ਸੀਟ ਦੇ ਹੇਠੋਂ ਇਹ ਸ਼ਰਾਬ ਕੱਢੀ ਗਈ ਹੈ। ਦਰਅਸਲ ਇੱਥੇ ਪੁਲਿਸ ਨੇ ਟਾਇਲਟ ਸੀਟ ਦੇ ਹੇਠਾਂ ਸ਼ਰਾਬ ਦੀਆਂ ਬੋਤਲਾਂ ਜੋ ਕਿ ਲੁਕੋ ਕੇ ਰੱਖੀਆਂ ਗਈਆਂ ਸਨ, ਇੱਕ ਇੱਕ ਕਰਕੇ ਬਾਹਰ ਕੱਢੀਆਂ ਨੇ। ਤੇ ਇਸ ਪਤੰਦਰ ਦਾ ਜੁਗਾੜ ਸੋਚ ਕੇ ਤਾਂ ਤੁਹਾਡਾ ਵੀ ਦਿਮਾਗ ਹਿਲ ਜਾਣਾ ਹੈ ਕਿ ਆਖਰ ਇਹ ਕਿਵੇਂ ਸੋਚਿਆ ਹੋਣਾ ਹੈ ਕਿ ਇੱਕ ਟਾਇਲਟ ਸੀਟ ਦੇ ਨੀਚੇ ਸ਼ਰਾਬ ਰੱਖੀ ਜਾਵੇ ਤਾਂ ਜੋ ਪੁਲਿਸ ਦੀ ਨਜ਼ਰ ਤੋਂ ਬਚ ਸਕੇ। ਹਾਲਾਂਕਿ ਗੁਜਰਾਤ ਡਰਾਈ ਸਟੇਟ ਨੂੰ ਲੈ ਕੇ ਕਾਫੀ ਬਵਾਲ ਹੈ ਤੇ ਹੁਣ ਪੁਲਿਸ ਤੇ ਐਕਸਾਈਜ਼ ਵਿਭਾਗ ਐਕਸ਼ਨ ਦੇ ਵਿੱਚ ਵਿਖਾਈ ਦੇ ਰਿਹਾ ਹੈ।